ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜ੍ਹ ਰਹੇ ਹਾਂ ਮਰੜ ਪਿੰਡ ਹਰੀਕੇ ਦੇ ਨਾਲ, ਪੁਲ ਤੋਂ ਪਹਿਲਾਂ ਸੱਜੇ ਹੱਥ, ਤੇ ਜਿਹੜੇ ਹਾਲਾਤ ਆ ਉਹ ਵਾਕਈ ਬਹੁਤ ਮਾੜੇ ਆ, ਪਰ ਪੰਜਾਬ ਆ ਜਿਹੜਾ ਹਮੇਸ਼ਾ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ ਤੇ ਗਾਂਹ ਵੀ ਚੜ੍ਹਦੀ ਕਲਾ 'ਚ ਰਹੂਗਾ। ਸਰਕਾਰਾਂ ਨੇ ਬਹੁਤ ਕੋਸ਼ਿਸ਼ ਕੀਤੀ ਪਹਿਲਾਂ ਵੀ ਤੇ ਚੁਰਾਸੀ 'ਚ ਵੀ, ਅਠਾਸੀ 'ਚ ਵੀ, ਪਰ Punjab ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਆ। ਸੋ ਇਹੀ ਜਿਹੜਾ ਪਾਣੀ ਆ, ਜੇ ਇਹ ਪਹਿਲਾਂ ਹੀ ਰੋਕ ਲਿਆ ਹੁੰਦਾ, ਜੇ ਡੈਮ ਆ ਜਿਹੜੇ ਥੋੜ੍ਹਾ ਚਿਰ ਪਹਿਲਾਂ ਖਾਲੀ ਕਰ ਦਿੱਤੇ ਹੁੰਦੇ, ਤਾਂ ਅੱਜ ਇਹ ਹਾਲਾਤ ਜਿਹੜੇ ਆ Punjab ਦੇ ਨਹੀਂ ਹੋਣੇ ਸੀ। ਸ਼ਾਇਦ ਭਗਵੰਤ ਮਾਨ ਆ ਜਿਹੜਾ ਉਹ ਤਾਂ ਗੇਮ ਚੋਂ ਬਾਹਰ ਹੀ ਹੋ ਗਿਆ। ਗੇਮ ਹੀ ਸਿਰਫ ਸੈਂਟਰ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ ਚੱਲ ਰਹੀ ਹੈ। ਭਗਵੰਤ ਮਾਨ ਤਾਂ ਬਸ ਉਹੀ ਰਹਿ ਗਿਆ ਕਿ ਉਹਨੇ ਇੱਕ ਫੁਲਕਾ ਲੈ ਕੇ ਹੱਥ ਤੇ ਦੋ ਬਰਕੀਆਂ ਖਾਣੀਆਂ ਹੁੰਦੀਆਂ। ਸ਼ਾਇਦ ਉਹਨੂੰ ਭੁੱਖ ਹੀ ਦੋ ਬਰਕੀਆਂ ਦੀ ਸੀਗੀ ਕਿ ਪ੍ਰਸ਼ਾਦਾ ਫਿਰ ਵਾਪਸ ਲਿਆ ਗਿਆ। ਪ੍ਰਸ਼ਾਦਾ ਦਾ ਵੀ ਨਿਰਾਦਰ ਕੀਤਾ ਉਹਨੇ। ਜਿਹੜਾ ਦਾਰੂ ਪੀ ਕੇ ਤੁਰਿਆ ਫਿਰਦਾ ਉਹ ਗੱਲ ਵੱਖਰੀ, ਤੇ ਜਿਹੜਾ ਪ੍ਰਸ਼ਾਸਨ ਵੱਲੋਂ ਤੇ ਸਰਕਾਰ ਵੱਲੋਂ ਕੋਈ ਵੀ ਸਹਾਇਤਾ ਜਿਹੜੀ ਨਹੀਂ ਦਿੱਤੀ ਜਾਂਦੀ ਉਹ ਵੱਖਰੀ। ਸੋ ਮਰੜ ਪਿੰਡ ਦੇ ਵਿੱਚ ਇੱਥੇ ਖਾਸ ਕਰਕੇ ਬਾਰਦਾਨੇ ਦੀ, ਗੱਟਿਆਂ ਦੀ ਬਹੁਤ ਜ਼ਿਆਦਾ ਲੋੜ ਆ, ਮਿੱਟੀ ਦੀ ਬਹੁਤ ਜ਼ਿਆਦਾ ਲੋੜ ਆ, ਜਿੰਨੀ ਵੀ ਹੋ ਸਕੇ ਤੇ ਜਿੰਨਾ ਵੀ ਹੋ ਸਕੇ ਤੁਸੀਂ ਗੱਟੇ ਆਪਦੇ ਉਸ ਏਰੀਏ ਚੋਂ, ਜਿਸ ਏਰੀਏ ਚੋਂ ਤੁਸੀਂ ਆਉਣਾ ਉੱਥੋਂ ਭਰ ਕੇ ਹੀ ਲਿਆਓ ਤਾਂ ਬਾਹਲੀ ਵਧੀਆ ਗੱਲ ਆ, ਜੋ ਇੱਥੇ ਲਗਾਤਾਰ ਜਿਹੜੀ ਆ ਉਹ ਸੇਵਾ ਹੋ ਸਕੇ, ਕਿਉਂਕਿ ਇੱਥੇ ਦੁਬਾਰਾ ਮਿੱਟੀ ਤੁਸੀਂ ਛਿੱਟੋਗੇ ਫਿਰ ਭਰਨੇ ਪੈਣਗੇ, ਤਾਂ ਇਸ ਤੋਂ ਬੈਸਟ ਕੰਮ ਇਹੀ ਆ ਕਿ ਥੋੜ੍ਹਾ ਸਮਾਂ ਜ਼ਰੂਰ ਲੱਗ ਜਾਊਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਦਰਿਆ ਦਾ ਪਾਣੀ ਘਟ ਗਿਆ ਉਸ ਤੋਂ ਬਾਅਦ ਵੱਡੀ ਸੇਵਾ ਦੀ ਲੋੜ ਆ। ਜਿੰਨਾ ਵੀ ਆਟਾ, ਦਾਲ, ਰਾਸ਼ਨ ਵਗੈਰਾ ਜਿਹੜਾ ਵੀ ਲੈ ਕੇ ਆਉਣਾ ਉਦੋਂ ਘਰ ਘਰ ਦੇ ਵਿੱਚ ਜ਼ਰੂਰ ਪਹੁੰਚਾਇਆ ਜਾਵੇ, ਕਿਉਂਕਿ ਕੱਲ੍ਹ ਦੀਆਂ ਬਹੁਤ ਖਬਰਾਂ ਆ ਰਹੀਆਂ ਕਿ ਫਲਾਣੇ ਥਾਂ ਤੇ ਅਜਨਾਲੇ ਵਿਖੇ ਲੜਾਈ ਹੋਈ, ਫਿਰੋਜ਼ਪੁਰ ਵਿਖੇ ਵੀ ਲੜਾਈ ਹੋਈ, ਨੌਜਵਾਨ ਆਗੂ ਜਿਹੜੇ ਸਾਡੇ ਗਏ ਸੀਗੇ ਉੱਥੇ ਵੀ ਜਿਹੜਾ ਲੜਾਈ ਝਗੜਾ ਬਹੁਤ ਹੋਇਆ ਕਿ ਜਿਨ੍ਹਾਂ ਨੂੰ ਲੋੜ ਨਹੀਂ ਉਹ ਲੈ ਰਹੇ ਆ ਤੇ ਜਿਨ੍ਹਾਂ ਕੋਲੇ ਪਹੁੰਚਣਾ ਚਾਹੀਦਾ ਉਹਨਾਂ ਕੋਲੇ ਪਹੁੰਚ ਨਹੀਂ ਰਿਹਾ। ਕਿਉਂਕਿ ਅਸਲੀਅਤ ਕੀ ਆ, ਕਿਸ਼ਤੀਆਂ ਦੇ ਵਿੱਚ ਅੱਠ ਅੱਠ ਜਾਣੇ ਹੁੰਦੇ ਆ ਤੇ ਦੋ ਜਾਣੇ ਕੈਮਰਾਮੈਨ ਹੁੰਦੇ ਆ, ਚਾਰ ਜਾਣੇ ਊਂ ਬੈਠੇ ਹੁੰਦੇ ਆ, ਤਿੰਨ ਜਾਣੇ ਕਿਸ਼ਤੀ ਹੱਕਣ ਵਾਲੇ ਹੁੰਦੇ ਆ, ਤੇ ਤੁਸੀਂ ਆਪ ਦੱਸੋ ਵੀ ਇੱਕ ਆਟੇ ਦਾ ਗੱਟਾ ਵੀ ਕਿਸ਼ਤੀ ਦੇ ਵਿੱਚ ਨਹੀਂ ਲਿਜਾ ਸਕਦੇ। ਬਾਕੀ ਇੱਕ ਹੋਰ ਬਹੁਤ ਵੱਡੀ ਗੱਲ ਆਈ ਆ ਕਿ ਕੁਝ ਪੱਤਰਕਾਰ ਵੀਰਾਂ ਨੂੰ ਵੀਆਈਪੀ ਟਰੀਟਮੈਂਟ ਦਿੱਤੀ ਜਾ ਰਹੀ ਆ ਕਿਸ਼ਤੀਆਂ ਦੇ ਵਿੱਚ, ਤੇ ਕੁਝ ਜਿਹੜੇ ਕਲਾਕਾਰ ਆ ਉਹਨਾਂ ਨੂੰ ਵੀ ਵੀਆਈਪੀ ਟਰੀਟਮੈਂਟ ਦਿੱਤੀ ਜਾ ਰਹੀ ਆ, ਤੇ ਆਮ ਲੋਕ ਜਿਹੜੇ ਆ ਉਹ ਖੱਜਲ ਹੋ ਰਹੇ ਆ। ਹਾਲਾਂਕਿ ਕਿਸ਼ਤੀਆਂ ਜਿਹੜੀਆਂ ਉਹ ਆਮ ਲੋਕਾਂ ਵਾਸਤੇ ਦਿੱਤੀਆਂ ਗਈਆਂ ਸੀਗੀਆਂ। ਸੋ ਜ਼ਰੂਰ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ, ਮਰੜ ਪਿੰਡ ਦੇ ਵਿੱਚ ਤੇ ਹੋਰ ਜਿੱਥੇ ਵੀ ਤੁਸੀਂ ਸੇਵਾ ਦੇਣੀ ਆ, ਆਪ ਪਹੁੰਚ ਕੇ ਪਤਾ ਕਰਕੇ ਫੇਰ ਤੁਸੀਂ ਆਪਦੇ ਤੌਰ ਤੇ ਸੇਵਾ ਦਿਓ। ਤੇ ਜੋ ਸਰਕਾਰਾਂ ਨੇ ਜਿਹੜਾ ਕੰਮ ਕਰਨਾ ਸੀ ਉਹੀ ਬੀਬੀਐਮਬੀ ਦੀ ਗੱਲ ਕਰੀਏ ਤੇ ਉਹਨਾਂ ਨੇ ਜਿਹੜਾ ਬੇੜਾ ਬੇੜਾ ਗਰਕ ਕਰਨਾ ਸੀ ਉਹ ਤਾਂ ਕਰਤਾ। ਇੱਕ ਐਗਜ਼ਾਮਪਲ ਤੌਰ ਤੇ ਆਪਾਂ ਛੋਟੀ ਜਿਹੀ ਐਗਜ਼ਾਮਪਲ ਲੈ ਲਈਏ ਕਿ ਇੱਕ ਖਾਲਾ, ਆਪਾਂ ਖਾਲੇ ਦਾ ਠੇਕਾ ਲੈ ਲਿਆ ਖਾਲੇ ਦੇ ਵਿੱਚ ਪਾਣੀ ਛੱਡਤਾ ਇੱਕ ਫੁੱਟ, ਦੋ ਫੁੱਟ, ਤਿੰਨ ਫੁੱਟ। ਆਪਾਂ ਨੂੰ ਪਤਾ ਕਿ ਜੇ ਖਾਲਾ ਉਛਲ ਗਿਆ ਤੇ ਆਪਣੀ ਫਸਲ ਬਰਬਾਦ ਹੋ ਜਾਊਗੀ। ਸਰਕਾਰ ਨੂੰ ਵੀ ਪਤਾ ਵੀ ਜੇ ਡੈਮ ਉਛਲ ਗਿਆ, Punjab ਡੁੱਬੂਗਾ, ਪਰ ਉਹਨਾਂ ਨੇ ਡੋਬਣਾ ਹੀ ਜਦੋਂ Punjab ਹੋਵੇ ਤੇ ਫਿਰ ਉਹਨਾਂ ਨੇ ਡੈਮ ਪਹਿਲਾਂ ਭਰਨਾ ਹੀ ਹੁੰਦਾ। ਸੋ ਸਰਕਾਰਾਂ ਨੂੰ ਬੇਨਤੀ ਆ ਕਿ ਬਖਸ਼ ਦਿਓ Punjab ਨੂੰ, ਬਖਸ਼ ਦਿਓ। Punjab ਆਉਣ ਵਾਲੇ ਸਮੇਂ ਦੇ ਵਿੱਚ ਜਿਸ ਰਾਹ ਤੇ ਸਰਕਾਰਾਂ ਚੱਲ ਰਹੀਆਂ, Punjab ਆਉਣੇ ਆਉਣ ਵਾਲੇ ਸਮੇਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਆਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।